ਦੱਸ ਦਈਏ ਕਿ ਫਿਲੌਰ ਨਵਾਂ ਸ਼ਹਿਰ ਰੋਡ ਪਿੰਡ ਛਿੱਛੋਵਾਲ ਦੇ ਕੋਲ ਹੋਇਆ ਸੜਕੀ ਭਿਆਨਕ ਹਾਦਸਾ, ਜਿਸ ਦੇ ਵਿੱਚ ਇੱਕ ਗੱਡੀ ਅਤੇ ਆਟੋ ਦੀ ਆਹਮੋ ਸਾਹਮਣੇ ਟੱਕਰ ਹੋ ਗਈ। ਇੱਕ ਆਟੋ ਜੋ ਕਿ ਕੜਿਆਣਾ ਝੰਡੀ ਪੀਰ ਤੋਂ ਫਿਲੌਰ ਵੱਲ ਨੂੰ ਜਾ ਰਿਹਾ ਸੀ ਅਤੇ ਦੂਸਰੀ ਤਰਫ ਜਿਹੜੀ ਗੱਡੀ ਸੀ ਉਹ ਫਿਲੌਰ ਤੋਂ ਨਗਰ ਵੱਲ ਨੂੰ ਜਾ ਰਹੀ ਸੀ ਅਤੇ ਅਚਾਨਕ ਗੱਡੀ ਤੇ ਆਟੋ ਦੀ ਟੱਕਰ ਆਹਮੋ ਸਾਹਮਣੇ ਹੋ ਜਾਂਦੀ ਹੈ। ਰਾਹਗੀਰਾਂ ਨੇ ਦੱਸਿਆ ਕਿ ਜਦੋਂ ਸਾਡੀਆਂ ਅੱਖਾਂ ਦੇ ਸਾਹਮਣੇ ਇਹ ਐਕਸੀਡੈਂਟ ਹੋਇਆ ਤਾਂ ਇੰਨੀ ਭਿਆਨਕ ਆਵਾਜ਼ ਆਈ, ਚੀਕ ਚਿਹਾੜਾ ਪੈ ਗਿਆ ਤੇ ਅਸੀਂ ਤੁਰੰਤ ਆਪਣੀਆਂ ਗੱਡੀਆਂ ਰੋਕ ਕੇ, ਮੋਟਰਸਾਈਕਲ ਰੋਕ ਕੇ ਜਿੱਥੇ ਐਕਸੀਡੈਂਟ ਹੋਇਆ ਉਸ ਥਾਂ ਤੇ ਪਹੁੰਚੇ ਅਤੇ ਜੋ ਉੱਥੇ ਦਾ ਮਾਹੌਲ ਸੀ ਉਹ ਬਹੁਤ ਹੀ ਭਿਆਨਕ ਸੀ। ਆਟੋ ਬਿਲਕੁਲ ਪੂਰੀ ਤਰ੍ਹਾਂ ਚਕਨਾਚੂਰ ਹੋ ਗਿਆ। ਜੋ ਗੱਡੀ ਆਟੋ ਦੇ ਵਿੱਚ ਵੱਜੀ ਸੀ ਉਸ ਦਾ ਸ਼ੀਸ਼ਾ ਵੀ ਕਰੈਕ ਹੋ ਗਿਆ, ਮੋਹਰਿਓਂ ਵਿੰਗੀ ਹੋ ਗਈ ਸੀ ਅਤੇ ਰਾਹਗੀਰਾਂ ਨੇ, ਗੱਡੀਆਂ ਵਾਲਿਆਂ ਨੇ ਰੋਕ ਕੇ ਜੋ ਆਟੋ ਦੇ ਵਿੱਚ ਸਵਾਰੀਆਂ ਫਸੀਆਂ ਸਨ, ਜਿਨ੍ਹਾਂ ਦੇ ਸੱਟਾਂ ਗੰਭੀਰ ਲੱਗੀਆਂ ਸਨ, ਉਹਨਾਂ ਨੂੰ ਬਾਹਰ ਕੱਢਿਆ ਅਤੇ ਸਮਾਜ ਸੇਵੀ ਮਤਵਿੰਦਰ ਸਿੰਘ ਸੋਨੂ ਉੱਥੋਂ ਲੰਘ ਰਹੇ ਸਨ, ਜੋ ਕਿ ਫਿਲੌਰ ਮਨਜੀਤ ਬੇਕਰੀ ਦੇ ਮਾਲਕ ਹਨ ਅਤੇ ਸੀਕੋ ਰਿਜ਼ੋਰਟ ਦੇ ਮਾਲਕ ਹਨ ਅਤੇ ਸੁਰਿੰਦਰਪਾਲ ਘੁੱਗਾ ਜੋ ਕਿ ਰਸੂਲਪੁਰ ਕਲੋਨੀਆਂ ਦੇ ਰਹਿਣ ਵਾਲੇ ਹਨ। ਉਹਨਾਂ ਨੇ ਆਪਣੀ ਗੱਡੀ ਦੇ ਵਿੱਚ ਪਾ ਕੇ ਜਿਨ੍ਹਾਂ ਤੇ ਗੰਭੀਰ ਸੱਟਾਂ ਲੱਗੀਆਂ ਸਨ ਉਹਨਾਂ ਨੂੰ ਸਰਕਾਰੀ ਸਿਵਲ ਹਸਪੀਟਲ ਫਿਲੌਰ ਪਹੁੰਚਾਇਆ ਤੇ ਬਾਅਦ ਵਿੱਚ ਉੱਥੇ ਐਂਬੂਲੈਂਸਾਂ ਆ ਗਈਆਂ ਅਤੇ ਬਾਕੀ ਜਿਹੜੇ ਲੋਕ ਜ਼ਖਮੀ ਹੋਏ ਸਨ ਉਹਨਾਂ ਨੂੰ ਬਾਅਦ ਵਿੱਚ ਸਿਵਲ ਹਸਪੀਟਲ ਲਿਆਂਦਾ ਗਿਆ, ਜਿੱਥੇ ਕਿ ਦੱਸਣਯੋਗ ਗੱਲ ਹੈ ਕਿ ਟੱਕਰ ਇੰਨੀ ਭਿਆਨਕ ਸੀ ਜਿਸ ਦੇ ਵਿੱਚ ਤਿੰਨ ਜਣਿਆਂ ਦੀ ਮੌਤ ਹੋ ਜਾਂਦੀ ਹੈ ਅਤੇ ਬਾਕੀ ਇਲਾਜ ਅਧੀਨ ਹਨ, ਜਿਨ੍ਹਾਂ ਦੇ ਵਿੱਚ ਇਲਾਜ ਅਧੀਨ ਇੱਕ ਬੱਚਾ ਵੀ ਹੈ। ਆਟੋ ਦੇ ਵਿੱਚ ਸਵਾਰ ਲੇਡੀਜ਼ ਅਤੇ ਜੈਂਟ ਸਾਰੇ ਪਿੰਡ ਕੜਿਆਣਾ ਦੇ ਰਹਿਣ ਵਾਲੇ ਹਨ। ਤੁਸੀਂ ਦੇਖ ਰਹੇ ਹੋ ਅਸ਼ੋਕ ਲਾਲ ਅਤੇ ਹਰੀਸ਼ ਭੰਡਾਰੀ ਦੀ ਇਹ ਰਿਪੋਰਟ।
ਮੇਰਾ ਨਾਂ ਜੀ ਗੋਗੀ।
ਭਾਜੀ, ਜਿਹੜਾ ਗੜੇ ਦੇ ਕੋਲ ਐਕਸੀਡੈਂਟ ਹੋਇਆ ਆ, ਉਹਦੇ ਵਿੱਚ ਪਤਾ ਲੱਗਾ ਵੀ ਤੁਹਾਡੇ ਪਰਿਵਾਰਕ ਮੈਂਬਰ ਵੀ ਹੈਗੇ ਆ।
ਹਾਂਜੀ। ਮੇਰੀ ਜੀ ਮੰਮੀ।
ਹੋਰ ਕੌਣ ਆ ਸਰ?
ਇੱਕ ਮੇਰੀ ਭਰਜਾਈ ਹੈ ਜੀ।
ਅੱਛਾ, ਕਿੱਦਾਂ, ਠੀਕ ਆ ਦੋਨੇ ਭਾਜੀ, ਕਿੱਦਾਂ?
ਨਹੀਂ ਜੀ, ਖਤਮ ਹੋ ਗਏ।
ਕਾਹਦੇ ਚ ਆ ਰਿਹਾ ਸੀ ਇਹ?
ਇਹ ਆਟੋ ਸੀ ਜੀ।
ਲੱਗੇ ਕਾਹ 'ਚ ਭਾਜੀ ਇਹ?
ਇਹ ਆਪਣੇ ਜੀ ਗੱਡੀ ਆ ਕੋਈ, ਮੈਂ ਤਾਂ ਗੱਡੀ ਪਛਾਣ ਨਹੀਂ ਕੀਤੀ, ਮੈਨੂੰ ਤਾਂ ਉਹਦਾ ਦੇਖ ਹੀ ਨਹੀਂ ਹੋਇਆ, ਹਾਲਤ ਖਰਾਬ। ਹਾਂਜੀ।
ਹੋਰ ਕਿੰਨੇ ਕੁ ਬੰਦੇ ਸੀ ਭਾਜੀ ਉੱਥੇ?
ਹੋਰ ਵਿੱਚ ਇੱਕ ਮੇਰੀ ਭਤੀਜੀ ਆ ਜੀ।
ਅੱਛਾ ਜੀ।
ਇੱਕ ਦੋ ਤਿੰਨ ਬੁੜੀਆਂ ਹੋਰ, ਇੱਕ ਬੰਦਾ ਸੀ, ਇੱਕ ਮੇਰਾ ਡੈਡੀ ਸੀ।
ਅੱਛਾ ਜੀ।
ਡੈਡੀ ਦੇ ਸੱਟਾਂ ਲੱਗੀਆਂ ਆ।
ਮੰਮੀ? ਬੱਚੀ ਕਿੱਦਾਂ ਭਾਜੀ?
ਬੱਚੀ ਦੀ ਲੱਤ ਕਹਿੰਦੇ ਟੁੱਟ ਗਈ ਆ, ਲੈ ਕੇ ਚੱਲੇ ਜਲੰਧਰ ਜੀ।
ਜਲੰਧਰ ਲੈ ਕੇ ਚੱਲੇ ਨਾ। ਠੀਕ।
ਮਤਲਬ ਜੀ, ਤੁਸੀਂ ਸਮਾਜ ਸੇਵੀ ਹੋ, ਅੱਜ ਇੱਥੇ ਰਸੂਲਪੁਰ ਕਲੋਨੀ ਨਗਰ ਦੇ ਰੋਡ ਉੱਪਰ ਜਿਹੜਾ ਬਹੁਤ ਤਗੜਾ ਐਕਸੀਡੈਂਟ, ਤੁਸੀਂ ਮੌਕੇ ਤੇ ਮੌਜੂਦ ਸੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਸਭ ਤੋਂ ਵੱਡੀ ਗੱਲ ਹੈ, ਹਾਦਸੇ ਤਾਂ ਰੋਡ ਦੇ ਉੱਤੇ ਹੁੰਦੇ ਰਹਿੰਦੇ। ਜਿਵੇਂ ਅੱਜ ਆਹ ਹਾਦਸਾ ਹੋਇਆ ਆਟੋ ਦੇ ਵਿੱਚ, ਪਹਿਲਾਂ ਤਾਂ ਆਟੋ ਵਿੱਚ ਬਹੁਤ ਜ਼ਿਆਦਾ ਸਵਾਰੀਆਂ ਸੀ ਲੋਡ ਤੋਂ ਵੱਧ, ਤੇ ਆਹਮਣੇ ਸਾਹਮਣੇ ਤੋਂ ਟੱਕਰ ਇਹਨਾਂ ਦੀ ਹੋਈ ਆ ਰਸੂਲਪੁਰ ਰੋਡ ਦੇ ਉੱਤੇ, ਤੇ ਲਗਭਗ 10 ਕੁ ਮਿੰਟ ਲੋਕ ਗੱਡੀਆਂ ਰੋਕ ਕੇ ਕੋਈ ਵੀਡੀਓ ਬਣਾ ਰਹੇ, ਕੋਈ ਕੁਛ ਕਰ ਰਹੇ, ਮਦਦ ਵਾਸਤੇ ਨਹੀਂ ਆਇਆ। ਐਂਬੂਲੈਂਸ ਵੀ ਜਿਹੜੀ ਹੋਗੀ ਬਾਅਦ ਚ ਆਈ ਆ, ਤੇ ਅਸੀਂ ਆਪਣੀ ਗੱਡੀ ਦੇ ਵਿੱਚ ਸੀਟਾਂ ਫੋਲਡ ਕਰਕੇ ਸਾਰੇ ਪੇਸ਼ੈਂਟ ਉੱਤੇ ਸਿਵਲ ਹਸਪਤਾਲ ਪਹੁੰਚਾਏ ਆ। ਸੋ ਗੱਲ ਤਾਂ ਇਹ ਹੈ ਵੀ ਪਹਿਲਾਂ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਵੀ ਜਿਹੜੇ ਆਟੋ ਦੇ ਵਿੱਚ ਇੰਨੀਆਂ ਸਵਾਰੀਆਂ ਓਵਰਲੋਡ ਲੈ ਕੇ ਚੱਲਦੀਆਂ, ਉਹਦੇ ਤੋਂ ਥੋੜਾ ਹੋਵੇ। ਤੇ ਇੱਕ ਇਹ ਰੋਡ ਜਿਹੜਾ ਹੈਗਾ ਬਹੁਤ ਜ਼ਿਆਦਾ ਦੀ ਆਵਾਜਾਈ ਹੈਗੀ ਹੈ, ਤੁਸੀਂ ਦੇਖੋ ਪਿੱਛੇ ਵੀ ਕਿਸ ਤਰ੍ਹਾਂ ਜਾਮ ਲੱਗਿਆ ਹੈਗਾ, ਪਰ ਇਹਦਾ ਥੋੜਾ ਰੋਡ ਵੀ ਖੁੱਲੀ ਕੀਤੀ ਜਾਵੇ ਤਾਂ ਕਿ ਇਦਾਂ ਦੇ ਹਾਦਸੇ ਟਲੇ ਜਾ ਸਕਣ। ਬਾਕੀ ਇੱਕ ਵੀਡੀਓ ਰਾਹੀਂ ਮੈਸੇਜ ਆ ਵੀ ਲੋਕਾਂ ਨੂੰ ਵੀ ਜਿਹੜੇ ਬੰਦੇ ਆਸੇ-ਪਾਸੇ ਗੱਡੀਆਂ ਲੈ ਕੇ ਜਾਂਦੇ, ਕਿਰਪਾ ਕਰਕੇ ਕੋਈ ਐਕਸੀਡੈਂਟ ਹੁੰਦਾ ਮਦਦ ਜ਼ਰੂਰ ਕਰਿਆ ਕਰੋ। ਕੱਲ੍ਹ ਹਾਦਸਾ ਆਪਣੇ ਨਾਲ ਵੀ ਹੋ ਸਕਦਾ, ਕਿਸੇ ਜਾਨ ਬਚ ਜਾਵੇਗਾ ਜਾਂ ਇੱਕ ਪਰਿਵਾਰ ਦੇ ਜੀਅ ਦੇ ਜਾਨ ਦੇ ਨਾਲ ਉਹਦੇ ਕਈ ਪਰਿਵਾਰ ਨਾਲ ਜੁੜੇ ਹੁੰਦੇ ਆ। ਸੋ ਇੰਨੀ ਕੁ ਬੇਨਤੀ ਹੈ ਵੀ ਜਦੋਂ ਇੱਦਾਂ ਦਾ ਕੋਈ ਹਾਦਸਾ ਹੁੰਦਾ, ਕਿਰਪਾ ਕਰਕੇ ਆਪਣੀ ਗੱਡੀ ਵਿੱਚ ਉਹਨੂੰ ਸਿਵਲ ਹਸਪਤਾਲ ਜ਼ਰੂਰ ਪਹੁੰਚਾਇਆ ਜਾਵੇ, ਉਹਨਾਂ ਦੀ ਮਦਦ ਕੀਤੀ ਜਾਵੇ।
ਕਿੰਨੀਆਂ ਸੱਟਾਂ ਕਿੰਨੀਆਂ ਕੁ ਲੱਗੀਆਂ ਸੀ ਕਹਿੰਦਾ ਜੀ ਉਹਦੇ?
ਬਹੁਤ ਗੁੱਝੇ ਸੱਟਾਂ ਆ, ਕਈਆਂ ਦੇ ਇੰਜਣ ਹੋ ਚੁੱਕੇ, ਲੱਤਾਂ ਟੁੱਟੀਆਂ ਹੋਈਆਂ, ਦਿਮਾਗ ਦੇ ਸੱਟ ਆ, ਇੱਕ ਲੇਡੀਜ਼ ਆ ਉਹਦੀ ਅੱਖ ਬਾਹਰ ਆਈ ਹੋਈ ਆ ਤੇ ਲੱਗਦਾ ਵੀ ਸ਼ਾਇਦ ਪਰਮਾਤਮਾ ਸੁੱਖ ਰੱਖੇ ਤੇ ਕਾਫੀ ਮੇਜਰ ਸੱਟਾਂ ਲੱਗੀਆਂ ਹੋਈਆਂ।
ਕੀ ਸੰਦੇਸ਼ ਕੀ ਤੁਹਾਨੂੰ ਇੱਥੋਂ ਤੋਂ ਲੰਘਦੇ?
ਲੰਘਦੇ ਇਹੀ ਆ ਵੀ ਥੋੜਾ ਜਿਹਾ ਗੱਡੀ ਆਪਣੀ ਧਿਆਨ ਨਾਲ ਚਲਾਉਣ। ਇੱਕ ਰੋਡ ਬਹੁਤ ਚੱਲਦਾ ਇਹ ਰਾਹੋਂ ਰੋਡ ਆ ਤੇ ਰੋਡ ਨੂੰ ਚੌੜਾ ਕੀਤਾ ਜਾਵੇ। ਜੋ ਵੀ ਸਰਕਾਰ ਇਹ ਤੇ ਵੱਧ ਤੋਂ ਵੱਧ ਹਾਦਸੇ ਰੋਕਣ ਲਈ ਕਦਮ ਚੱਕ ਸਕਦੀ ਉਹ ਚੱਕੇ ਜਾਣ।
ਭਾਜੀ, ਕਿੱਦਾਂ ਐਕਸੀਡੈਂਟ ਹੋਇਆ? ਤੁਸੀਂ ਆਟੋ ਚਾਲਕ ਸੀਗੇ, ਕੀ ਕਿੱਦਾਂ ਹੋਇਆ ਐਕਸੀਡੈਂਟ ਭਾਜੀ?
ਭਾਜੀ, ਅਸੀਂ ਝੰਡੀ ਪੀਰ ਵੱਲੋਂ ਆਉਂਦੇ ਸੀ ਛਿੱਛੋਵਾਲ ਕੋਈ ਆਪਣੀ ਸਾਈਡ ਤੇ ਸੀਗੀ ਤੇ ਇਹ ਬੰਦੇ ਨੇ ਲਿਆ ਕੇ ਨਾ ਉੱਧਰੋਂ ਸਾਡੀ ਸਾਈਡ ਇਹਨੇ ਕੱਟ ਕੇ ਲਿਆ ਗੱਡੀ ਮਾਰੀ ਵਿੱਚ। ਸਾਡੀ ਗੱਡੀ ਹਾਲੇ ਵੀ ਸਾਈਡ ਤੇ ਖੜੀ ਆ, ਉੱਥੇ ਹੀ ਸਾਈਡ ਆਪਣੀ ਤੇ ਖੜੀ ਆ।
ਐਕਸੀਡੈਂਟ ਨੂੰ ਲੈ ਕੇ ਵੀ ਆਏ ਆ, ਤੁਹਾਡਾ ਕੋਈ ਵਿੱਚ ਹੈਗਾ ਵੀ ਨਾ, ਕਿੱਦਾਂ ਹੋਇਆ ਐਕਸੀਡੈਂਟ ਭਾਈ ਸਾਰਾ ਇਹ?
ਸਰ ਜੀ, ਆਪਾਂ ਨੂੰ ਇਹਦੇ ਬਾਰੇ ਨਹੀਂ ਜਿਹੜੀਆਂ ਕੁਝ ਵੀ ਨਾਲ ਜਾਏਗੀ, ਯਾਨੀ ਕਿ ਜੇ ਆਪਾਂ ਜਦੋਂ ਆਪਾਂ ਦੁਕਾਨ ਤੇ ਸੀਗਾ ਤੇ ਬੰਦੇ ਦੇਖਣ ਲੱਗੇ, ਮੈਂ ਭੱਜ ਕੇ ਗਿਆ। ਜਦੋਂ ਭੱਜ ਕੇ ਗਿਆ ਤੇ ਉਹ ਸਾਰੀਆਂ ਘਰ ਬੋਡੀਆਂ ਇੱਦਾਂ ਪਈਆਂ ਸੀਗੀਆਂ, ਕੋਈ ਹੱਥ ਨਹੀਂ ਪਾਉਂਦਾ, ਸਾਰੀ ਵੀਡੀਓ ਬਣਾਉਣ ਲੱਗੇ ਸੀਗੇ। ਮੈਂ ਗੱਡੀ ਨੂੰ ਹੱਥ ਦਿੱਤਾ ਯਾਨੀ ਕਿ ਤੇ ਇੱਕ ਦੋ ਜਨਾਨੀਆਂ ਲੈ ਕੇ ਆਇਆ, ਇੱਕ ਕੁੜੀ ਸੀ, ਇੱਕ ਕੁੜੀ ਦੀ ਸੱਸ ਦੀ ਕਰੇ ਜੀ ਤੇ ਇੱਕ ਸੀ ਉਹਦੀ ਕੁੜੀ ਦੀ ਕੁੜੀ ਗਾ ਛੋਟੀ ਜੀ 4 ਸਾਲ ਦੀ ਬੱਚੀ।
ਬੱਚਾ ਛੋਟਾ ਨਾ।
ਹਾਂਜੀ, ਉਹ ਬੱਚੇ ਜਾਨ ਬਚ ਗਈ ਹੈ ਕਿਹੜੇ, ਬਾਕੀ ਦੋ ਮੈਂ ਲੈ ਕੇ ਸੀ, ਦੋ ਖਤਮ ਹੋ ਗਏ ਜੀ ਉਹ।
ਕਾਹਨਾ ਹੋਇਆ ਪਤਾ ਕੁਛ?
ਉਹ ਸਰ ਜੀ, ਉਹ ਨਹੀਂ ਆਪਣਾ ਹੁਣ ਕੁਝ ਵੀ ਪਤਾ ਨਹੀਂ ਕਿ
ਗੱਡੀਆਂ ਕਿਹੜੀਆਂ ਉੱਥੇ ਜਿਹੜੀਆਂ ਲੱਗੀਆਂ ਹੋਈਆਂ, ਗੱਡੀਆਂ ਕਿਹੜੀਆਂ ਆ ਗਈਆਂ?
ਗੱਡੀਆਂ ਸਰ ਜੀ ਐਵੇਂ ਤਾਂ ਕਦੇ ਮੈਂ ਨਹੀਂ ਕੁਝ ਦੇਖਿਆ, ਮੈਂ ਸਿਰਫ ਪੇਸ਼ੈਂਟ ਦੇਖਿਆ।
ਓਕੇ।
ਹਾਂਜੀ।
ਠੀਕ ਆ।